ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀਆਂ ਪੰਚਾਇਤ ਚੋਣਾਂ ਦੀ ਤਾਰੀਖ ਦਾ ਐਲਾਨ ਹੋ ਚੁੱਕਿਆ ਹੈ। 15 ਅਕਤੂਬਰ ਨੂੰ ਪੰਜਾਬ ਦੀਆਂ ਪੰਚਾਇਤਾਂ ਲਈ, ਪੰਚਾਇਤਾਂ ਦੇ ਪੰਚਾਂ ਸਰਪੰਚਾਂ ਦੀ ਚੋਣ ਲਈ ਵੋਟਾਂ ਪੈਣੀਆਂ ਨੇ। ਪ੍ਰੋਸੈਸ ਜਿਹੜਾ ਹੈ ਚੋਣਾਂ ਦਾ, ਜਿਹੜਾ ਪ੍ਰੋਸੈਸ ਹੈ, ਪ੍ਰਕਿਰਿਆ ਜਿਹੜੀ ਹੈ, ਉਹ 27 ਸਤੰਬਰ ਨੂੰ ਕਿਉਂ ਨੋਟੀਫਿਕੇਸ਼ਨ ਤੋਂ ਬਾਅਦ ਸ਼ੁਰੂ ਹੋ ਜਾਏਗੀ, ਨੋਮੀਨੇਸ਼ਨਾਂ ਵੀ ਸ਼ੁਰੂ ਹੋ ਜਾਣਗੀਆਂ। ਇਹ ਚੋਣਾਂ ਨਾਲ ਸੰਬੰਧਿਤ ਕੋਈ ਪਿੰਡ ਪੱਧਰ ਦੀਆਂ ਹੁੰਦੀਆਂ ਨੇ, ਪਾਰਲੀਮੈਂਟ ਤੇ ਅਸੈਂਬਲੀ ਨਾਲੋਂ ਵੱਖਰੀਆਂ ਹੁੰਦੀਆਂ ਨੇ, ਉਹ ਥੋੜ੍ਹੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਹੈਗੇ ਨੇ। ਪਾਰਲੀਮੈਂਟ ਦੇ ਥੋੜ੍ਹੇ ਹਲਕੇ ਨੇ, ਅਸੈਂਬਲੀ ਦੇ ਥੋੜ੍ਹੇ ਨੇ ਕੰਪੈਰੀਟਿਵਲੀ, ਤੇ ਇਹਦੇ 'ਚ ਪਾਰਟਿਸਪੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਵੱਡੇ ਪੱਧਰ ਤੇ। ਤੇ ਪਿੰਡ ਪੱਧਰ ਤੇ ਲੋਕਾਂ ਨੇ ਜਿਹੜਾ ਉਹ ਇਸ ਵਿੱਚ ਵੋਟਾਂ ਵੀ ਪਾਉਣੀਆਂ ਤੇ ਨਾਲ ਉਮੀਦਵਾਰ ਵੀ ਬਣਨਾ। ਸੋ ਉਹਦੇ ਨਾਲ ਬਹੁਤ ਸਾਰੇ ਸਵਾਲ ਜੁੜੇ ਹੁੰਦੇ ਨੇ ਕਿ ਇਹ ਕਿਹੜੇ ਫਾਰਮ ਭਰੇ ਜਾਣ ਨੋਮੀਨੇਸ਼ਨ ਵਾਸਤੇ, ਕਿਵੇਂ ਭਰੇ ਜਾਣ, ਐਫੀਡੇਵਿਟ ਕਿਹੋ ਜਿਹਾ, ਉਹਦੇ 'ਚ ਕੀ ਕੀ ਰਿਕੁਆਇਰਮੈਂਟਸ ਨੇ, ਤੇ ਫਿਰ ਕਿਹੜਾ ਪਿੰਡ ਦਾ ਬੰਦਾ ਉਹ ਐਲੀਜੀਬਲ ਹੈਗਾ ਪੰਚਾਇਤ ਦੇ ਮੈਂਬਰ ਵਾਸਤੇ ਤੇ ਸਰਪੰਚ ਵਾਸਤੇ, ਤੇ ਵੋਟਾਂ ਕਿਵੇਂ ਪੈਣੀਆਂ ਨੇ, ਉਹ ਕਿੱਥੋਂ ਮਿਲਣਗੇ ਫਾਰਮ, ਕਿੱਥੇ ਜਾ ਕੇ ਅਪਲਾਈ ਕਰਨਾ। ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਿਹੜੇ ਆ ਉਹ ਜਾਣਨੇ ਜ਼ਰੂਰੀ ਨੇ, ਕਿਉਂਕਿ ਲੋਕਾਂ ਦੇ ਮਨਾਂ 'ਚ ਵੀ, ਸਾਡੇ ਮਨ 'ਚ ਵੀ ਹੈਗੇ ਨੇ। ਤੇ ਮੇਰੇ ਨਾਲ ਨੇ ਗੁਰਪ੍ਰੀਤ ਸਿੰਘ ਮੰਡਿਆਣੀ, ਜਿਹੜੇ ਕਿ ਸਾਡੇ ਸੀਨੀਅਰ ਸਾਥੀ ਨੇ, ਬਹੁਤ ਸਾਰੇ ਮਸਲਿਆਂ ਦੇ ਖੋਜਕਰਤਾ ਨੇ ਤੇ ਕਾਫੀ ਘੋਖ ਕੇ ਉਹਨਾਂ ਤੇ ਟਿੱਪਣੀਆਂ ਵੀ ਕਰਦੇ ਨੇ। ਮੰਡਿਆਣੀ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਇਹ ਪਹਿਲਾ ਮੇਰਾ ਸਵਾਲ ਹੈਗਾ ਕਿ ਕਿਸੇ ਨੇ ਪੰਚਾਇਤ ਮੈਂਬਰ, ਹੁਣ ਚੋਣਾਂ ਦਾ ਨਾਮ ਹੋ ਗਿਆ, ਕਿਸੇ ਨੇ ਬਣਨਾ ਹੈਗਾ ਵੀ ਮੈਂ ਜੀ ਪੰਚਾਇਤ ਮੈਂਬਰ ਵਾਸਤੇ ਲੜਨੀ ਹੈ ਚੋਣ ਤੇ ਸਰਪੰਚ ਵਾਸਤੇ ਲੜਨੀ ਹੈ, ਇੱਕ ਤਾਂ ਉਹ ਕੌਣ, ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਵੀ ਕੌਣ ਬਣ ਸਕਦਾ?
ਉਹਦੇ ਲਈ ਤਾਂ ਇਹੀ ਹੈ ਜੀ, ਇੱਕ ਤਾਂ ਪਿੰਡ ਦੇ ਜਿਹੜੀ ਵੋਟਰ ਲਿਸਟ ਹੈ ਪੰਚਾਇਤ ਦੀ, ਉਹਦਾ ਵੋਟਰ ਹੋਣਾ ਚਾਹੀਦਾ, ਉਹ 'ਚ ਵੋਟ ਹੋਣੀ ਚਾਹੀਦੀ ਉਹਦੀ।
ਠੀਕ ਹੈ।
ਤੇ ਜੇ ਰਿਜ਼ਰਵ ਲਈ ਆ ਸਰਪੰਚੀ, ਲੇਡੀਜ਼ ਰਿਜ਼ਰਵ ਆ ਤਾਂ ਉਹ ਲੇਡੀ ਹੋਣੀ ਚਾਹੀਦੀ, ਉਹ ਵੀ ਕਰ ਸਕਦੀ ਹੈ। ਤੇ ਸ਼ਡਿਊਲ ਕਾਸਟ ਲਈ ਰਿਜ਼ਰਵ ਆ ਤਾਂ ਬੰਦਾ ਸ਼ਡਿਊਲ ਕਾਸਟ ਹੋਣਾ ਚਾਹੀਦਾ। ਇਸੇ ਤਰ੍ਹਾਂ ਪੰਚੀ ਲਈ।
ਅੱਛਾ, ਠੀਕ ਹੈ। ਮਤਲਬ ਉਹ ਪਿੰਡ ਦੀ, ਕਿਉਂਕਿ ਪੰਚਾਇਤਾਂ ਦੀ ਵੋਟਰ ਲਿਸਟ ਵੱਖਰੀ ਬਣੀ ਹੈ ਪੰਚਾਇਤ ਚੋਣਾਂ ਲਈ।
ਹਾਂ, ਵੈਸੇ ਹੈ ਉਹੀ ਹੈ ਜਿਹੜੀ ਲੋਕ ਸਭਾ ਵਿਧਾਨ ਸਭਾ ਲਈ ਹੈ, ਤੇ ਉਹ ਵਾਰਡਬੰਦੀ ਲਈ ਥੋੜ੍ਹੀਆਂ ਜਿਹੀਆਂ ਵੋਟਾਂ ਡਿਫਰੈਂਟ ਬਣ ਗਈਆਂ ਵਾਰਡਾਂ ਦੀ ਇਕੱਲੇ ਇਕੱਲੇ ਦੀ।
ਮਤਲਬ ਦੋ ਤਰ੍ਹਾਂ ਦੀ ਹੈ, ਇੱਕ ਤਾਂ ਪੰਚਾਂ ਦੀ ਪੈਣੀ ਹੈ, ਇੱਕ ਸਰਪੰਚ ਦੀ ਪੈਣੀ ਹੈ ਵੋਟ ਸਰਪੰਚ ਲਈ, ਤੇ ਦੋਨਾਂ ਦੇ ਪਰਚੀਆਂ ਦੇ ਰੰਗ ਵੱਖਰੇ ਵੱਖਰੇ ਨੇ, ਪਰ ਉਹ ਇੱਕ ਜਣਾ ਦੋ ਵੋਟ ਪਾਏਗਾ ਮਤਲਬ।
ਹਾਂਜੀ ਹਾਂਜੀ।
ਤੇ ਜਿਹੜੇ ਉਹ ਜਦੋਂ ਉਹ ਫਾਰਮ ਭਰਨਾ, ਉਹਦੇ ਵਾਸਤੇ ਕੀ ਰਿਕੁਆਇਰਮੈਂਟ ਕੀ ਹੈ ਜਾਂ ਉਹਦੀ ਸ਼ਰਤ ਕੀ ਹੈ, ਫਾਰਮਾਂ ਦੇ ਵਿੱਚ ਸ਼ਰਤ ਕੀ ਰੱਖੀ ਹੋਈ ਹੈ, ਫਾਰਮ ਕਿਹੋ ਜਿਹੇ ਨੇ?
ਜਿਹੜੇ ਫਾਰਮ ਆ, ਜਿਹੜਾ ਨੋਮੀਨੇਸ਼ਨ ਪੇਪਰ ਆ, ਜੋ ਐਕਟ ਦੇ, ਜੋ ਇਲੈਕਸ਼ਨ ਰੂਲਸ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ, ਉਹ ਤਾਂ ਸਿਰਫ ਇੱਕ ਪੇਜ ਦਾ ਫਾਰਮ ਆ। ਅੱਛਾ। ਪਰ ਜਿਹੜਾ ਅਨੈਕਸਚਰ ਆ, ਅਨੁਲੱਗ ਆ, ਉਹਦਾ ਤੁਸੀਂ ਅੰਤ ਹੀ ਛੱਡ ਦਿਓ ਵੀ ਕੀ ਕੁਛ ਉਹ ਚ ਮੰਗਿਆ ਗਿਆ।
ਉਹ ਅਨੈਕਸਚਰ ਕਿ ਐਫੀਡੇਵਿਟ ਆ ਉਹ?
ਨਹੀਂ, ਅਨੈਕਸਚਰ, ਅਨੁਲੱਗ ਲਿਖਿਆ ਹੋਇਆ। ਅਨੁਲੱਗ ਨੂੰ ਸ਼ਾਇਦ ਅਨੈਕਸਚਰ ਹੀ ਕਹਿੰਦੇ ਆ।
ਹਾਂ, ਅਨੈਕਸਚਰ ਲਿਖਿਆ ਹੋਇਆ, ਹਾਂ, ਅੱਛਾ।
ਹਾਂ, ਅਨੈਕਸਚਰ ਦੀ ਇਹਦੇ ਵਿੱਚ ਇਲੈਕਸ਼ਨ ਰੂਲਸ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ। ਇਹ ਇਲੈਕਸ਼ਨ ਕਮਿਸ਼ਨ ਵੱਲੋਂ ਆਪਣੇ ਤੌਰ ਤੇ ਬਣਾਇਆ ਗਿਆ।
ਹਾਂ, ਹਾਂ।
ਉਹ ਭਰਨਾ ਪੈਂਦਾ। ਜਿਹੜਾ ਇਲੈਕਸ਼ਨ ਫਾਰਮ ਆ, ਉਹਦੇ 'ਚ ਐਤਕੀਂ ਇੱਕ ਸੋਧ ਕੀਤੀ ਹੈ ਜਿਹੜੀ ਬਹੁਤ ਵੱਡੀ ਕਮੀ ਸੀ। ਉੱਥੇ ਪੁੱਛਿਆ ਜਾਂਦਾ ਸੀ, ਜਿੱਥੇ ਹੁਣ ਇਹਨਾਂ ਨੇ ਲਿਖਿਆ ਨਾ ਵੀ ਤੁਸੀਂ ਕਿਹੜੇ ਅਹੁਦੇ ਲਈ ਇਲੈਕਸ਼ਨ ਲੜ ਰਹੇ ਹੋ, ਹਾਂ। ਯਾਨੀ ਆਪਾਂ ਕਹਿ ਦਈਏ ਵੀ ਪੰਚ ਜਾਂ ਸਰਪੰਚ ਲਈ, ਉੱਥੇ ਲਿਖਿਆ ਹੁੰਦਾ ਸੀ ਦਫ਼ਤਰ। ਅੱਛਾ। ਦਫ਼ਤਰ ਤੋਂ ਲੋਕਾਂ ਨੂੰ ਕਨਫਿਊਜ਼ਨ ਹੋ ਜਾਂਦੀ ਸੀ। ਦਫ਼ਤਰ ਇਹਨਾਂ ਨੇ ਜੋ ਰੂਲਸ ਦੇ ਵਿੱਚ ਉੱਥੇ ਲਿਖਿਆ ਸੀ ਆਫਿਸ। ਅੱਛਾ। ਆਫਿਸ ਦਾ ਤਰਜਮਾ ਕਰਤਾ ਦਫ਼ਤਰ। ਦਫ਼ਤਰ ਦਾ ਮਤਲਬ ਹੁੰਦਾ ਅਹੁਦਾ, ਵੀ ਕਿਹੜਾ ਆਫਿਸ ਤੁਸੀਂ ਹੋਲਡ ਕਰਦੇ ਹੋ। ਉਹ ਮਤਲਬ ਜਿਵੇਂ ਅਫਸਰਸ਼ਾਹੀ ਆਪ ਵਰਤਦੀ ਹੈ।
ਆਫਿਸ ਦਾ ਟ੍ਰਾਂਸਲੇਸ਼ਨ ਦਫ਼ਤਰ ਬਣਾ ਤਾ।
ਹਾਂਜੀ, ਹਾਂਜੀ।
ਹਾਂ, ਅੱਛਾ।
ਤੇ ਉਹ ਨਹੀਂ ਸੀ ਪਤਾ ਲੱਗਦਾ ਵੀ ਅਸੀਂ ਕਿਹੜਾ ਦਫ਼ਤਰ ਭਰੀਏ। ਤੇ ਇੱਕ ਇਹ ਨਹੀਂ ਸੀ ਹੁੰਦਾ ਵੀ ਤੁਸੀਂ ਸ਼ਡਿਊਲ ਕਾਸਟ ਦਾ ਸੀਗਾ, ਪੰਚਾਂ ਦੀ ਜਿਹੜੀ ਇਲੈਕਸ਼ਨ ਆ ਉਹ ਬੈਕਵਰਡ ਲਈ ਵੀ ਹੁੰਦੀ ਸੀ, ਵੀ ਤੁਸੀਂ ਬੈਕਵਰਡ ਤਾਂ ਨਹੀਂ, ਉਹ ਐਤਕੀਂ ਲਿਖਤਾ। ਤੇ ਜਿਹੜੀ ਫਿਰ ਵੀ ਇੱਕ ਕਮੀ ਰਹਿ ਗਈ ਵੀ ਔਰਤਾਂ ਲਈ ਵਾਰਡ ਆ, ਔਰਤਾਂ ਲਈ ਸਰਪੰਚੀ ਆ, ਵੀ ਤੁਸੀਂ ਮਰਦ ਜਾਂ ਔਰਤ, ਇਹ ਵੀ ਕਾਲਮ ਹੈ ਨਹੀਂਗਾ।
ਇਹ ਹੈ ਨਹੀਂਗਾ, ਹਾਂ, ਹਾਂ।
ਹਾਂਜੀ।
ਤੇ ਉਹ ਕਿਉਂ ਨਹੀਂ ਹੈ? ਉਹ ਕਿਉਂ ਨਹੀਂ ਹੈ?
ਪਤਾ ਨਹੀਂ, ਪਿਛਲੀ ਵਾਰੀ ਤਾਂ ਬੈਕਵਰਡ ਲਈ ਵੀ ਹੈ ਨਹੀਂ ਸੀ, ਐਤਕੀਂ ਬੈਕਵਰਡ ਲਈ ਲਿਖਤਾ।
ਬੈਕਵਰਡ ਲਈ ਹੈਗਾ।
ਹਾਂ, ਮਰਦ ਜਾਂ ਔਰਤ ਲਈ ਐਤਕੀਂ ਵੀ ਹੈ ਨਹੀਂ। ਹਾਂ, ਹਾਂ। ਚਲੋ, ਇਹ ਤਾਂ ਕੁਝ ਹੱਦ ਤੱਕ ਹੈਗਾ ਸਿੰਪਲੀਫਾਈ ਵਨ ਪੇਜ ਦਾ। ਤੇ ਜਿਹੜਾ ਅਨੁਲੱਗ ਆ, ਉਹਦੇ 'ਚ ਦੇਖੋ ਕੀ ਕੁਝ ਪੁੱਛਿਆ ਗਿਆ। ਅੱਜ ਤੱਕ ਪੁੱਛਦੇ ਆਏ ਜਦ ਦਾ ਇਹ ਪ੍ਰੋਸੀਜਰ ਚੱਲਿਆ 98 ਤੋਂ ਲੈ ਕੇ। ਕਿਸੇ ਨੇ ਇਹਨੂੰ ਟੋਕਿਆ ਨਹੀਂ, ਕਿਸੇ ਨੇ ਰੋਕਿਆ ਨਹੀਂ, ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ। ਉਹਦੇ ਜਿਵੇਂ ਮਿਸਾਲ ਦੇ ਤੌਰ ਤੇ ਪੁੱਛਿਆ ਗਿਆ, ਦੱਸੋ ਜੀ ਤੁਹਾਡੇ ਕੋਲੇ ਹਵਾਈ ਜਹਾਜ਼ ਕਿੰਨੇ ਨੇ?
ਹਾਂ, ਹਾਂ।
ਤੁਹਾਡੇ ਕੋਲੇ ਸਮੁੰਦਰੀ ਜਹਾਜ਼ ਕਿੰਨੇ ਨੇ?
ਹਾਂ,
ਤੁਹਾਡੇ ਕੋਲੇ ਕਿਸ਼ਤੀਆਂ ਕਿੰਨੀਆਂ ਨੇ?
ਹਾਂ, ਹਾਂ।
ਤੁਹਾਡੇ ਕੋਲੇ ਸੋਨੇ ਦੀਆਂ ਇੱਟਾਂ ਕਿੰਨੀਆਂ ਨੇ? ਤੁਹਾਡੇ ਕੋਲੇ ਚਾਂਦੀ ਦੀਆਂ ਇੱਟਾਂ ਕਿੰਨੀਆਂ ਨੇ? ਦੇਖੋ, ਇਹ ਤਾਂ ਹਾਸਾ ਹੀ ਆਉਂਦਾ ਹੈ ਪੜ੍ਹ ਕੇ।
ਹਾਂ।
ਵੀ ਇਹ ਕਿਉਂ ਲਿਖਿਆ ਗਿਆ? ਹੋਰ
ਉਹਦੇ 'ਚ ਲਿਖਿਆ, ਮੈਂ ਵੀ ਪੜ੍ਹਿਆ, ਸਮੁੰਦਰੀ ਜਹਾਜ਼, ਹੈਲੀਕਾਪਟਰ ਤੇ ਹੋਰ ਜਿਹੜਾ
ਹਵਾਈ ਜਹਾਜ਼, ਉਹਨਾਂ ਦੇ ਕਿਰਾਏ ਦਾ ਬਕਾਇਆ ਤੁਸੀਂ ਕਿੰਨਾ ਦੇਣਾ?
ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰ, ਕਿੰਨੇ ਪੈਸੇ ਦਾ ਖਰੀਦਿਆ ਤੁਸੀਂ?
ਨਹੀਂ, ਇਹ ਤਾਂ ਮਾਲਕੀ ਚ ਆ ਜੀ, ਇਹ ਤਾਂ ਮਾਲਕੀ ਚ ਆ, ਕਿੰਨੇ ਦਾ ਖਰੀਦਿਆ ਕੀ। ਇੱਕ ਗਾਂਹ ਜਿਹੜੇ ਹੁੰਦੇ ਆ ਨਾ ਵੀ ਵਿਭਾਗਾਂ ਦੇ ਬਕਾਏ, ਉਹਦੇ 'ਚ ਇਹ ਆ ਵੀ ਤੁਸੀਂ ਹਵਾਈ ਜਹਾਜ਼ ਮਹਿਕਮੇ ਦੇ ਕਿੰਨੇ ਪੈਸੇ ਦੇਣੇ ਆ, ਸ਼ਿਪ ਮਹਿਕਮੇ ਦੇ ਕਿੰਨੇ ਪੈਸੇ।
ਹਾਂ, ਉਹਨਾਂ ਦੇ ਕਿੰਨੇ ਪੈਸੇ ਦੇ ਕੇ ਦੇਣੇ ਆ ਤੁਸੀਂ?
ਹਾਂ।
ਕੰਪਨੀਆਂ ਦੇ।
ਦੇਖੋ, ਇਹ ਜਿਹੜਾ ਸੀਗਾ, ਜਿਹੜੀ ਚੱਲ ਪ੍ਰਾਪਰਟੀਆਂ ਦੇ 9 ਕਾਲਮ, ਅਚਲ ਪ੍ਰਾਪਰਟੀਆਂ ਦੇ 31 ਕਾਲਮ। ਤੁਹਾਡੇ ਕੋਲੇ ਜ਼ਮੀਨ ਕਿੰਨੀ ਆ, ਉਹਦੇ ਖਸਰਾ ਨੰਬਰ ਕੀ ਨੇ, ਤੁਹਾਡੇ ਕੋਲੇ ਫਲੈਟ ਆ, ਬਣਾਉਣ ਤੇ ਕਿੰਨੇ ਪੈਸੇ ਲੱਗੇ, ਤੁਹਾਡੇ ਕੋਲੇ ਨਿਵੇਸ਼ ਕਿੰਨਾ, ਡੀਬੈਂਚਰ, ਡਾਕ ਬਚਤ, ਉਰਾ ਪਰਾ, ਪਤਾ ਨਹੀਂ। ਮੈਂ ਕਹਿੰਦਾ ਬੰਦਾ ਕੋਈ ਅਕਾਊਂਟੈਂਟ ਨਹੀਂ ਭਰ ਸਕਦਾ ਉਹਨੂੰ ਤਾਂ।
ਹੂੰ ਹੂੰ
ਇੰਨਾ ਕੁਝ ਵਧਾਇਆ ਗਿਆ। ਇਹਦੀ ਦੇਖੋ ਕੋਈ ਵਜ੍ਹਾ ਨਹੀਂ ਬਿਆਨੀ ਅੱਜ ਤੱਕ ਇਹਦੀ ਕੋਈ, ਜਿਵੇਂ ਆਪਾਂ ਕਹਿੰਦੇ, ਕੋਈ ਜਸਟੀਫਿਕੇਸ਼ਨ ਨਹੀਂ ਹੈ।
ਹੂੰ ਹੂੰ
ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਜਿਹੜੀ ਪੁੱਛਦੇ ਆ, ਉਹਦਾ ਭਾਵ ਅਰਥ ਇਹ ਹੁੰਦਾ ਵੀ ਗਾਹਾਂ ਨੂੰ ਜਿਹੜੇ ਵੋਟਰ ਨੇ ਉਹ ਜਾਣ ਸਕਣ ਵੀ ਪਿਛਲੀ ਵਾਰੀ ਇਹਦੇ ਕੋਲੇ ਕੀ ਸਾਧਨ ਸੀਗੇ ਆਮਦਨ ਦੇ, ਜਾਂ ਆਮਦਨ ਕਿੰਨੀ ਸੀ ਤੇ ਹੁਣ ਕਿੰਨੀ ਆ, ਪ੍ਰਾਪਰਟੀ ਕਿੰਨੀ ਆ। ਤੇ ਉਹਦਾ ਨਾਲ ਦੀ ਨਾਲ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵੈਬਸਾਈਟ ਤੇ ਹੀ ਪਾਈ ਹੁੰਦੀ ਸੀ, ਵੋਟਰ ਦੇਖ ਸਕਦੇ ਸੀ। ਇੱਥੇ ਤਾਂ ਹੁਣ ਪੰਚਾਂ ਸਰਪੰਚਾਂ ਨੇ ਤੇ ਕਿਹੜੀ ਪ੍ਰਾਪਰਟੀ ਬਣਾ ਲੈਣੀ ਆ? ਜਿੱਥੇ ਕਿਤੇ ਬਣਾਊ, ਜਿੱਥੇ ਕਿਤੇ ਵੱਡੇ ਪੱਧਰ ਤੇ ਲੋੜ ਪਊ, ਗਾਂਹ ਨੂੰ ਤੁਸੀਂ ਕਰਦੇ ਹੋ। ਅੱਜ ਤਾਂ ਐਵੇਂ ਗਧੀ ਗੇੜ 'ਚ ਪਾਉਣਾ ਹੀ ਆ ਲੋਕਾਂ ਨੂੰ।
ਤੁਹਾਡਾ ਮਤਲਬ ਵੀ ਉਹ ਗੁੰਝਲਦਾਰ ਇੰਨਾ ਹੈ, ਲੰਬਾ ਇੰਨਾ ਹੈ, ਉਹ ਫਾਰਮ ਬਣਾਇਆ ਹੋਇਆ ਜਿਹੜਾ, ਮੈਂ ਵੀ ਦੇਖਿਆ, ਮੈਨੂੰ ਵੀ ਲੱਗਿਆ ਵੀ ਉਹ ਆਪ ਤਾਂ ਭਰ ਨਹੀਂ ਸਕਦਾ ਬੰਦਾ।
ਆਪ ਨਹੀਂ ਭਰ ਸਕਦਾ ਜੀ। ਦੇਖੋ ਹੁਣ ਇਹ ਆ, ਦੇਖੋ ਜਿਹੜੀ ਚੀਜ਼ ਦੀ ਲੋੜ ਨਹੀਂ, ਵਿਦਿਅਕ ਯੋਗਤਾ ਦੀ ਕੋਈ ਲੋੜ ਨਹੀਂ ਹੈ। ਇਹਦੇ ਐਲੀਜੀਬਿਲਟੀ 'ਚ ਕੋਈ ਨਹੀਂ ਹੈ, ਤਾਂ ਫੇਰ ਕਾਹਦੇ ਲਈ ਤੁਸੀਂ ਪੁੱਛਦੇ ਹੋ ਕਿ ਕਿੰਨੀ ਤੁਹਾਡੀ ਯੋਗਤਾ, ਕਿਹੜੀ ਯੂਨੀਵਰਸਿਟੀ ਤੋਂ ਪਾਸ ਕਰਿਆ, ਕਿਹੜੇ ਸਾਲ 'ਚ ਪਾਸ ਕਰਿਆ, ਕੀ ਮਤਲਬ ਇਹਦਾ?
ਹੂੰ ਹੂੰ
ਹੁਣ ਤਾਂ ਬੰਦੇ ਨੂੰ ਖਸਰਾ ਨੰਬਰ ਕਿਹਨੂੰ ਪਤਾ ਹੁੰਦੇ ਆ?
ਹੂੰ ਹੂੰ ਹੂੰ
ਵੀ ਕਿੱਥੇ ਆ, ਉਹ ਪਟਵਾਰੀ ਨੂੰ ਲੱਭੂ, ਖਸਰਾ ਨੰਬਰ ਦੇਖੂ, ਉਹਦੀ ਪੈਮਾਇਸ਼ ਕੀ ਹੈ, ਜਦੋਂ ਤੁਸੀਂ ਲਈ ਸੀ ਉਦੋਂ ਕਿੰਨੇ ਪੈਸੇ ਦੀ ਸੀ, ਹੁਣ ਕਿੰਨੇ ਦੀ ਹੈ, ਇਹ ਤੁਹਾਡੀ ਪਿਤਾ ਪੁਰਖੀ ਹੈ।
ਹੁਣ ਕਿੰਨੇ ਦੀ ਹੈ।
ਫਿਰ ਆਪ ਦੇ ਨਹੀਂ, ਆਪਦੀ ਵਾਈਫ ਦੇ, ਆਪਦੇ ਬੱਚਿਆਂ ਦੇ, ਸਾਰਿਆਂ ਦੇ ਭਰਨੇ ਆ।
ਹੂੰ ਹੂੰ
ਦੇਖੋ ਇਹ ਇਲੈਕਸ਼ਨ ਕਮਿਸ਼ਨ 'ਚ ਕਿਸੇ ਨੇ ਕਲਰਕ ਨੇ ਬਣਾਤਾ, ਕਿਸੇ ਅਫਸਰ ਨੇ ਬਣਾਤਾ, ਉਹ ਵੱਖਰੀ ਗੱਲ ਹੈ, ਪਰ ਪੋਲੀਟੀਕਲ ਪਾਰਟੀਆਂ ਨੂੰ ਵੀ ਚਾਹੀਦਾ ਨਾ ਇਹਨਾਂ ਤੇ ਉਜਰ ਕਰਨ, ਗਵਰਨਮੈਂਟ ਨੂੰ ਕਹਿਣ, ਗਵਰਨਮੈਂਟ ਕਹਾ ਇਹਨੂੰ ਇਲੈਕਸ਼ਨ ਕਮਿਸ਼ਨ ਨੂੰ ਦੱਸੇ।
ਨਹੀਂ, ਪਰ ਉਹਦਾ ਇਹ ਉਹਨਾਂ ਦਾ ਇਹ ਪੱਖ ਹੈ ਨਾ, ਜਾਂ ਉਹਨਾਂ ਦਾ ਇਹ ਕਹਿਣਾ ਹੈਗਾ ਨਾ ਵੀ ਜਿਹੜੀ ਕਰਪਸ਼ਨ ਹੈ ਜਾਂ ਜਿਹੜੀ ਮਤਲਬ ਜਿਹੜੇ ਜਦੋਂ ਮੈਂਬਰ ਬਣਦੇ ਨੇ ਤਾਂ ਉਹਨਾਂ ਦਾ ਕਿਰਦਾਰ ਕਿਹੋ ਜਿਹਾ ਹੈ, ਉਹਨਾਂ ਦੀ ਰੋਲ ਕਿਹੋ ਜਿਹਾ, ਪਿਛੋਕੜ ਕਿਹੋ ਜਿਹਾ ਹੈ, ਇਹ ਸਾਰਾ ਉਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ।
ਨਹੀਂ, ਇਹ ਲੋਕਾਂ ਨੂੰ ਤਾਂ ਫੇਰ ਵੀ ਨਹੀਂ ਪਤਾ ਲੱਗਦਾ।
ਨਹੀਂ।
ਦੇਖੋ ਜੇ ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਤਾਂ ਇਹ ਲੋੜ ਹੁੰਦੀ ਸੀ ਨਾ, ਮਿਨਿਸਟਰ ਬਣਦੇ ਸੀਗੇ, ਕਰੋੜਾਂ ਅਰਬਾਂ ਰੁਪਈਆ ਉਹਨਾਂ ਦੇ ਹੱਥਾਂ 'ਚ ਦੀ ਜਾਂਦਾ ਸੀ, ਮਤਲਬ ਕਰਪਸ਼ਨ ਦੇ ਸਾਧਨ ਸੀ, ਉੱਥੋਂ ਪਤਾ ਲੱਗਦਾ ਸੀ ਲੋਕਾਂ ਨੂੰ। ਹੁਣ ਪੰਚ ਸਰਪੰਚ ਨੇ ਉਹ ਤਾਂ ਜੇ ਕੋਈ ਕਰਦਾ ਤਾਂ ਤੁਸੀਂ ਤੁਹਾਡੇ ਕੋਲ ਹੈਗੇ ਆ ਜਿੰਨਾ ਕੁਝ ਕਰੀ ਜਾਂਦੇ ਆ, ਉੱਥੇ ਕੰਮ ਨੂੰ ਫੜਿਆ ਜੀ।
ਇਹ ਉਹ ਜਿਹੜੇ ਐਫੀਡੇਵਿਟ ਹੈ ਜਿਹੜਾ ਚੋਣ ਕਮਿਸ਼ਨ ਤਾਂ ਸਾਰੇ ਅਪਲੋਡ ਕਰ ਦਿੰਦਾ ਹੈ।
ਅਪਲੋਡ ਕਰ ਦਿੰਦਾ, ਇੱਥੇ ਤਾਂ ਜੋ ਕੁਝ ਉਹ ਫਾਰਮ ਵੀ ਅਪਲੋਡ ਨਹੀਂ ਹੋਇਆ ਹੋਇਆ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ।
ਫਾਰਮ ਵੀ ਨਹੀਂ ਹੋਇਆ ਹੋਇਆ ਹੈ ਨਾ।
ਹੁਣ ਤੁਸੀਂ ਦੇਖੋ ਵੀ ਕੱਲ ਤੋਂ ਨੋਮੀਨੇਸ਼ਨ ਸ਼ੁਰੂ ਆ ਤੇ ਕਿਸੇ ਨੂੰ ਫਾਰਮ ਦਾ ਨਹੀਂ ਪਤਾ।
ਫਾਰਮ ਦਾ ਨਹੀਂ ਪਤਾ।
ਪਿਛਲੀ ਵਾਰੀ ਤਾਂ ਉਹ ਤਾਂ ਪਹਿਲੀ ਵਾਰੀ ਇਹ ਹੋਇਆ ਸੀਗਾ ਵੀ ਜਿਹੜੇ ਰਿਟਰਨਿੰਗ ਅਫੀਸਰ ਸੀਗੇ ਉਹ ਅੱਡ ਅੱਡ ਥਾਵਾਂ ਤੇ ਬੈਠਦੇ ਵੀ ਤਾਂ ਕਿ ਭੀੜ ਨਾ ਹੋਵੇ। ਉਹਦੀ ਲਿਸਟ ਪਹਿਲਾਂ ਉਹ ਸ਼ਾਇਦ ਉਸੇ ਦਿਨ ਹੀ ਪਤਾ ਲੱਗਦੀ ਹੈ, ਤਾਂ ਉਹ ਵੀ ਗਲਤ ਗੱਲ ਸੀ। ਆਲਰੇਡੀ 10 ਦਿਨ ਪਹਿਲਾਂ ਪਤਾ ਲੱਗਣੀ ਚਾਹੀਦੀ ਹੈ ਵੀ ਸਾਡਾ ਰਿਟਰਨਿੰਗ ਅਫਸਰ ਕਿੱਥੇ ਬੈਠੂ, ਅਸੀਂ ਕਿੱਥੇ ਜਾ ਕੇ ਫਾਰਮ ਭਰਨਾ।
ਹਾਂ, ਹੁਣ ਇਹ ਵੀ ਨਹੀਂ ਪਤਾ, ਅੱਜ ਤੱਕ ਵੀ ਇਹ ਵੀ ਨਹੀਂ ਪਤਾ।
ਤੇ ਅੱਜ ਤੱਕ ਨਹੀਂ ਪਤਾ। ਹੁਣ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦਾ ਹੋਰ ਕੀ ਕੰਮ ਅੱਜ ਦੇ ਦੌਰ 'ਚ?
ਵੈਬਸਾਈਟ ਤੇ ਮੈਂ ਵੀ ਦੇਖਿਆ, ਮੈਨੂੰ ਵੀ ਕੁਝ ਨਹੀਂ ਲੱਭਿਆ।
ਨਹੀਂ ਹੈ।
ਨਹੀਂ, ਆਰਓ ਦੀ ਲਿਸਟ ਵੀ ਕੋਈ ਨਹੀਂ ਹੈਗੀ ਵੈਬਸਾਈਟ ਤੇ।
ਨਹੀਂ ਹੈ, ਬਿਲਕੁਲ ਨਹੀਂ ਹੈ।
ਹਾਂ, ਨਹੀਂ
ਹੁਣ ਕਿੱਥੇ ਜਾਣਗੇ ਲੋਕ ਵੀ ਅਸੀਂ ਕਿੱਥੇ ਭਰਦੇ ਹਾਂ ਫਾਰਮ?
ਮੈਂ ਵੀ ਇਹ ਸਵਾਲ ਦਾ ਸ਼ਾਮ ਨੂੰ ਜਦੋਂ ਦਾ ਇਹ ਸੋਚਿਆ ਸੀ, ਮੈਂ ਦੇਖਿਆ ਵੀ ਉਹ ਜਿਹੜਾ ਬੰਦਾ ਇੱਕ ਪਿੰਡ ਦਾ ਮੈਂਬਰ, ਉਹ ਕਿੱਥੇ ਜਾਏ, ਫਾਰਮ ਭਰਨ ਕਿੱਥੇ ਜਾਏ, ਉਹਨੂੰ ਕੀ ਪਤਾ ਲੱਗੇ ਵੀ ਕਿਹੜੇ ਥਾਂ ਜਾਣਾ ਹੈ? ਇਹ ਜਾਣਕਾਰੀ ਕੌਣ ਦੇਗਾ? ਇਹ
ਅੱਛਾ ਜਿਹੜੀ, ਹਾਂ, ਹੁਣ ਹਾਲਾਂਕਿ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਪਾਤਾ ਵੀ ਤੁਸੀਂ ਐਫੀਡੇਵਿਟ ਦੇ ਦਿਓ ਵੀ ਮੈਂ ਕਿਸੇ ਮਹਿਕਮੇ ਦਾ ਕੋਈ ਪੈਸਾ ਨਹੀਂ ਦੇਣਾ।
ਹਾਂ,
ਤੇ ਫਿਰ ਐਫੀਡੇਵਿਟ ਦੇ ਵਿੱਚ ਅਫਸਰ ਟੁੱਚਣਾ ਡਾਹੁੰਦੇ ਆ, ਨਹੀਂ ਜੀ ਉਸ ਕਮਿਸ਼ਨਰ ਦਾ ਨਹੀਂ ਚੱਲਣਾ, ਇਹ ਤਾਂ ਨੋਟਰੀ ਦਾ ਚੱਲੂ, ਨੋਟਰੀ ਦਾ ਨਹੀਂ ਚੱਲਣਾ ਜੀ, ਇਹ ਤਾਂ ਮੈਜਿਸਟ੍ਰੇਟ ਦਾ ਚੱਲੂ। ਤੇ ਨਾਲ ਦੋ ਅੱਖਰਾਂ ਵੀ ਲਿਖ ਦਿੰਦੇ ਵੀ ਐਫੀਡੇਵਿਟ ਕਿਹਦਾ ਅਟੈਸਟਡ ਮੰਨਿਆ ਜਾਊਗਾ। ਨਾਲੇ ਅੱਜ ਕੱਲ੍ਹ ਦੀ ਦੇਖੋ, ਅੱਜ ਕੱਲ੍ਹ ਪੰਜਾਬ ਸਰਕਾਰ ਦੇ ਵਿੱਚ ਕੀ ਆ, ਸਵੈ ਘੋਸ਼ਣਾ ਪੱਤਰ ਐਫੀਡੇਵਿਟ ਦੀ ਥਾਂ ਤੇ ਉਹਨਾਂ ਨੇ ਬਣਾਇਆ ਹੋਇਆ।
ਹਾਂ,
ਸਵੈ ਘੋਸ਼ਣਾ ਤਾਂ ਇਹਦੇ ਚ ਫਾਰਮ 'ਚ ਹੀ ਹੈਗੀ ਹੈ ਵੀ ਜਿਹੜਾ ਕੁਝ ਮੈਂ ਲਿਖਿਆ ਉਹ ਸੱਚ ਹੈ।
ਹਾਂ,
ਤੇ ਫਿਰ ਵੱਖਰੇ ਐਫੀਡੇਵਿਟ ਦੀ ਵੀ ਲੋੜ ਨਹੀਂ ਹੈ।
ਅੱਛਾ, ਉਹ ਜੇ ਐਫੀਡੇਵਿਟ ਵੱਖਰਾ ਦੇਣਾ ਹੈ ਨਾ।
ਹਾਂਜੀ।
ਅੱਛਾ, ਇਹ ਦੱਸੋ ਹੁਣ ਤੁਸੀਂ ਪਿੰਡ 'ਚ, ਤੁਹਾਡਾ ਮੰਡਿਆਣੀ ਪਿੰਡ ਹੈ, ਤੁਸੀਂ ਫਰਜ਼ ਕਰੋ ਤੁਹਾਡੇ ਜਾਂ ਤੁਸੀਂ ਫਾਰਮ ਭਰਨਾ ਹੈ ਤਾਂ ਕਿੱਥੇ ਆ ਕੇ ਭਰੋਗੇ?
ਕਿਤੇ ਵੀ ਨਹੀਂ, ਕੋਈ ਪਤਾ ਨਹੀਂ ਹੈ।
ਕੋਈ ਪਤਾ ਨਹੀਂ ਹੈ।
ਹਾਂ, ਬੀਡੀਓ ਦਫ਼ਤਰ ਜਾਵਾਂਗੇ, ਬੀਡੀਓ ਦਫ਼ਤਰ ਜਾ ਕੇ ਸ਼ਾਇਦ ਕੁਝ ਪਤਾ ਲੱਗੇ।
ਕਿੱਥੋਂ?
ਬੀਡੀਓ ਦਫ਼ਤਰ।
ਬੀਡੀਓ ਦਫ਼ਤਰ ਤੋਂ ਉੱਥੇ ਜਾ ਕੇ।
ਹਾਂਜੀ ਹਾਂਜੀ। ਹੁਣ ਈਵਨ ਕਿ ਜਿਹੜੀ ਸਰਪੰਚਾਂ ਦੀ ਰਿਜ਼ਰਵੇਸ਼ਨ ਵਾਲੀ ਲਿਸਟ ਹੈ, ਉਹ 24 ਦੀ ਡੇਟ ਤੇ ਇਸ਼ੂ ਹੋਈ ਹੈ, ਜੋ WhatsApp ਤੇ ਘੁੰਮ ਰਹੀ ਹੈ।
ਹਾਂ, ਹਾਂ,
ਤੇ ਅੱਜ 26 ਨੂੰ ਸਵੇਰੇ ਲੋਕਾਂ ਨੂੰ ਮਿਲੀ ਹੈ ਗਾਂਹ ਦੀ ਗਾਂਹ। ਹੁਣ 27 ਤੋਂ ਤੁਸੀਂ ਨੋਮੀਨੇਸ਼ਨ ਸ਼ੁਰੂ ਕਰਦੇ ਹੋ, ਅੱਜ ਤੁਸੀਂ ਦੱਸਦੇ ਹੋ ਵੀ ਇੱਥੇ ਸਰਪੰਚ ਦੀ ਜਿਹੜੀ ਰਿਜ਼ਰਵੇਸ਼ਨ ਦੀ ਕੀ ਪੋਜੀਸ਼ਨ ਆ। ਹੁਣ ਬੰਦੇ ਨੂੰ
ਉਹ ਮਿਲੀ ਕਿਵੇਂ ਆ, ਸਰਕੂਲੇਟ ਕਿਵੇਂ ਹੋਈ ਆ, ਪਬਲਿਸ਼ਾਈਜ਼ ਹੋਈ ਆ, ਅਖਬਾਰ ਚ ਆਈ, ਕਿਵੇਂ ਕਰੀ?
ਨਹੀਂ, ਅਖਬਾਰ ਚ ਨਹੀਂ ਆਈ, ਉਹ ਡੀਸੀ ਆਫਿਸ ਵੱਲੋਂ ਇਸ਼ੂ ਹੋਈ ਆ।
ਕਿੱਥੇ, ਮਤਲਬ ਲੋਕਾਂ ਨੂੰ ਕਿਵੇਂ ਪਤਾ ਲੱਗਿਆ ਉਹਦਾ?
WhatsApp ਤੇ ਆਈ ਉਹਦੀ ਫੋਟੋ।
WhatsApp ਤੇ ਆਈ।
ਹਾਂ,
ਨਹੀਂ ਮਤਲਬ ਕੋਈ ਅਖਬਾਰ ਚ ਇਸ਼ਤਿਹਾਰ ਜਾਂ ਕੋਈ
ਨਹੀਂ ਨਹੀਂ, ਨਾ ਇਸ਼ਤਿਹਾਰ ਨਾ, ਈਵਨ ਕਿ ਉਹ ਖਬਰ ਵੀ ਨਹੀਂ ਹੈ।
ਸਾਨੂੰ ਤਾਂ ਮਤਲਬ ਸਾਨੂੰ ਵੀ ਨਹੀਂ ਕਿਸੇ ਨੇ ਦਿੱਤੀਆਂ, ਮਤਲਬ ਵੀ ਕਮਿਸ਼ਨ ਨੇ ਦਿੱਤੀਆਂ ਹੁਣ ਵੀ ਆਹ ਜੀ ਰਿਜ਼ਰਵ ਹੋ ਗਏ, ਕਿਉਂਕਿ ਉਹ ਡੀਸੀਆਂ ਨੇ, ਉਹ ਡਿਪਟੀ ਕਮਿਸ਼ਨਰ ਲੈਵਲ ਤੇ ਹੁੰਦੀਆਂ ਤੇ ਡੀਸੀਆਂ ਨੇ ਰਿਪੋਰਟ ਉਹ ਭੇਜਣੀ ਹੈ ਕਮਿਸ਼ਨ ਨੂੰ।
ਹਾਂ, ਉਹ ਈਵਨ ਕਿ ਪ੍ਰੈਸ ਨੋਟ ਦੇ ਜਰੀਏ ਵੀ ਨਹੀਂ ਰਿਲੀਜ਼ ਕੀਤੀ ਇਹਨਾਂ ਨੇ, ਗਵਰਨਮੈਂਟ ਨੇ।
ਹਾਂ,
ਹਾਲਾਂਕਿ ਉਹ ਇਲੈਕਸ਼ਨ ਕਮਿਸ਼ਨ ਨਹੀਂ, ਉਹ ਤਾਂ ਗਵਰਨਮੈਂਟ ਰਿਲੀਜ਼ ਕਰਦੀ ਹੈ।
ਉਹ ਤਾਂ ਉਹ ਤਾਂ ਡੀਸੀ ਨੇ ਕਰਨੀ ਹੈ ਨਾ, ਉਹ ਤਾਂ ਇਹਨਾਂ ਨੇ ਗਵਰਨਮੈਂਟ ਦੇ ਗਵਰਨਮੈਂਟ ਨੇ ਦੇਣੀ ਹੈ ਤੇ ਕਮਿਸ਼ਨ ਨੇ ਉਹਦੇ ਮੁਤਾਬਕ ਚੋਣ ਕਰਾਉਣੀ ਹੈ।
ਪੰਜਾਬ ਗਵਰਨਮੈਂਟ। ਹਾਂਜੀ ਹਾਂਜੀ।
ਇਹ ਹੈ ਨਾ ਪ੍ਰੋਸੀਜਰ?
ਹਾਂਜੀ ਹਾਂਜੀ।
ਪਰ ਉਹਦੇ ਰੌਲੇ ਵੀ ਪਈ ਜਾਂਦੇ ਨੇ, ਲੋਕੀ ਉਹ ਕਈ ਚੀਕੀ ਜਾਂਦੇ ਨੇ, ਕਹਿੰਦੇ ਸਾਡੇ ਗਲਤ ਕਰਤੀ, ਕੋਈ ਕਹਿੰਦਾ ਸਾਡਾ ਠੀਕ ਨਹੀਂ ਕੀਤਾ, ਬਹੁਤ ਇਹ ਵੀ ਰੌਲੇ ਬੜੇ ਪਈ ਜਾਂਦੇ।
ਦੇਖੋ, ਗੱਲ ਇਹ ਹੈ ਜੀ, ਇਲੈਕਸ਼ਨ ਤੁਸੀਂ ਸਾਲ ਭਰ ਲੇਟ ਕਰਤੀ, ਕੋਈ ਗੱਲ ਨਹੀਂ, ਉਹ ਅਲੱਗ-ਅਲੱਗ ਕਾਰਨ ਹੋ ਸਕਦੇ, ਪਰ ਆਹ ਜਿਹੜਾ ਕੁਝ ਸੀਗਾ ਫਾਰਮ ਡਿਸਪਲੇ ਕਰਨਾ ਤੇ ਹੋਰ ਕੁਝ ਦੱਸਣਾ, ਐਫੀਡੇਵਿਟ ਬਾਰੇ ਦੱਸਣਾ, ਹੋਰ ਲੋਕਾਂ ਨੂੰ ਜਾਗਰੂਕ ਕਰਨਾ ਵੀ ਜਿੱਦਾਂ ਤੁਹਾਨੂੰ ਫਾਰਮ ਭਰਨੇ ਪਏ, ਤੁਸੀਂ ਆਹ ਕੁਝ ਕਰਨਾ, ਪਹਿਲਾਂ ਤਿਆਰੀ ਕਰ ਲਓ, ਇਹ ਤਾਂ ਪਹਿਲਾਂ ਕੀਤਾ ਹੀ ਜਾ ਸਕਦਾ ਸੀ। ਇਲੈਕਸ਼ਨ ਲੇਟ ਕਰਾਉਣੀ, ਜਿੱਦਣ ਕਰਾਉਣੀ ਕਰਾ ਲੈਂਦੇ।
ਹਾਂ, ਉਹਦਾ ਮਤਲਬ ਫਾਰਮ ਤਾਂ ਪਹਿਲਾਂ ਉਹਦੇ ਪਾਈ ਜਾ ਸਕਦੀ ਵੈਬਸਾਈਟ ਤੇ।
ਹਾਂਜੀ ਹਾਂਜੀ, ਇਹ ਕਦੇ ਵੀ ਨਹੀਂ।
ਕਿਉਂਕਿ ਜਿਹੜੇ ਆ ਕਾਲਮ ਲਿਖੇ ਆ, ਇਹ ਤਾਂ ਮੈਨੂੰ ਲੱਗਦਾ ਇਕੱਠੇ ਕਰਨੇ ਹੀ ਸਾਰੇ ਡਾਕੂਮੈਂਟ ਬੜੇ ਔਖੇ ਆ।
ਇਹ ਤਾਂ ਇਹੀ ਹੈ ਜੀ, ਬਸ ਤੁਸੀਂ ਗੁੱਝੇ ਚ ਤੁਰਦੇ ਫਿਰਦੇ ਰਹੋ। ਹੁਣ ਆਪਾਂ ਤੁਸੀਂ ਦੇਖੋ, ਤੁਸੀਂ ਕਿੰਨੇ ਚਿਰ ਤੋਂ ਇਹਦੇ ਬਾਰੇ ਖਬਰਾਂ ਛਾਪ ਰਹੇ ਹੋ। ਆਹ ਦੇਖੋ, ਮੇਰੇ ਕੋਲੇ ਉਦੋਂ ਦੇ ਅਖਬਾਰ ਵੀ ਪਏ ਨੇ।
ਹਾਂ।
ਤੇ ਮੈਂ ਦਿਖਾਉਣਾ ਹੀ ਤੁਹਾਨੂੰ। ਇਹ ਫਰੰਟ ਪੇਜ ਦੀ ਅਜੀਤ ਦੀ ਖਬਰ ਆ, ਬਾਈ baljitballi।
ਹਾਂਜੀ ਹਾਂਜੀ।
ਇਹ ਹੈਗੀ 17 ਜੂਨ 2003 ਦੀ।
ਕਿਹੜੇ ਸਾਲ ਦੀ? ਅੱਛਾ ਅੱਛਾ, ਹਾਂ।
2003 ਦੀ ਜੀ।
ਹਾਂਜੀ ਹਾਂਜੀ ਹਾਂਜੀ।
ਪੰਚਾਇਤ ਚੋਣਾਂ, ਨਾਮਜ਼ਦਗੀਆਂ ਦਾਖਲ ਕਰਨ ਵਾਲਿਆਂ ਨੂੰ ਅਨੇਕਾਂ ਦੁਸ਼ਵਾਰੀਆਂ, ਪ੍ਰਬੰਧਕੀ ਘਾਟਾਂ ਕਾਰਨ ਲੋਕਾਂ ਵਿੱਚ ਸਰਕਾਰ ਵਿਰੁੱਧ ਭਾਰੀ ਰੋਸ। ਇਹ ਲਗਾਤਾਰ ਤੁਸੀਂ 3-4 ਦਿਨ ਛਾਪੀਆਂ ਸੀਗੀਆਂ ਉਦੋਂ। 3 ਤੋਂ ਲੈ ਕੇ ਕੀ 98 ਤੋਂ ਲੈ ਕੇ ਇਹ ਹਾਲ ਆ। ਅੱਜ ਤੱਕ ਕੋਈ ਪੋਲੀਟੀਕਲ ਪਾਰਟੀ ਇਹਦੇ ਬਾਰੇ ਬੋਲੀ ਨਹੀਂ ਵੀ ਇਹਨੂੰ ਕੁਝ ਜਿਹੜਾ ਸਿਸਟਮ ਆ ਉਹਨੂੰ ਸੂਟ ਕੀਤਾ ਜਾਵੇ।
ਅੱਛਾ, ਪੋਲੀਟੀਕਲ ਪਾਰਟੀ ਦੀ ਤੁਸੀਂ ਗੱਲ ਕਰ ਲਈ, ਜਿਹੜਾ ਇਹ ਇਹਨਾਂ ਨੇ ਫੈਸਲਾ ਕੀਤਾ, ਐਕਟ 'ਚ ਅਮੈਂਡਮੈਂਟ ਕੀਤੀ ਵੀ ਚੋਣਾਂ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ ਪੋਲੀਟੀਕਲ ਪਾਰਟੀਆਂ ਦੇ, ਤੇ ਇਹਦੇ ਬਾਰੇ ਕੀ ਖਿਆਲ ਆ ਤੁਹਾਡਾ?
ਨਹੀਂ, ਇਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ, ਪੋਲੀਟੀਕਲ ਸਿੰਬਲ ਤੇ ਪੰਚਾਇਤ ਦੀਆਂ ਇਲੈਕਸ਼ਨਾਂ ਕਦੇ ਵੀ ਨਹੀਂ ਹੋਈਆਂ।
ਪੰਚਾਇਤ ਨਹੀਂ, ਉਹ ਉਹਨਾਂ ਵਾਸਤੇ। ਅੱਛਾ, ਹੁਣ ਪਰ ਜਿਹੜਾ ਫਾਰਮ ਭਰਿਆ ਲਿਖਿਆ ਹੋਇਆ ਹੈ, ਉਹਦੇ 'ਚ ਪਤਾ ਕੀ ਲਿਖਿਆ ਹੈ? ਉਹ 'ਚ ਲਿਖਿਆ ਹੈ, ਕਿਹੜੇ ਸਿਆਸੀ ਦਲ ਦੇ ਵੱਲੋਂ ਖੜੇ ਹੋ ਤੁਸੀਂ, ਇਹ ਲਿਖਿਆ ਹੋਇਆ ਉਹਦੇ 'ਚ।
ਹਾਂ, ਉਹ ਉਵੇਂ ਦਾ ਉਵੇਂ ਹੀ ਹੈ, ਬਸ ਛੇਤੀ 'ਚ ਮਾੜਾ ਮੋਟਾ ਦਰੁਸਤੀ ਕਰਤੀ।
ਮਤਲਬ ਐਕਟ 'ਚ ਅਮੈਂਡਮੈਂਟ ਹੋ ਗਈ, ਇਹਦੇ 'ਚ ਕੀਤੀ ਨਹੀਂ।
ਹਾਂਜੀ, ਇਹ ਦੇਖੋ, ਹਾਂ, ਇੱਕ ਆ ਮੇਰੇ ਕੋਲੇ ਪੁਰਾਣਾ ਫਾਰਮ ਪਿਆ।
ਫਾਰਮ ਦੇ ਉੱਤੇ ਲਿਖਿਆ ਹੋਇਆ। ਹਾਂ।
ਜਿਹੜਾ ਅਨੁਲੱਗ ਨੈਕਸਚਰ ਆ, ਇਹ ਉਹੀ ਸੇਮ ਆ ਜਿਹੜਾ ਅੱਜ ਤੋਂ 98 'ਚ ਸੀਗਾ।
ਉਹੀ ਹੈ।
98 ਤੋਂ 24 ਆ ਗਿਆ, ਇਹ ਉਵੇਂ ਦਾ ਉਵੇਂ ਹੀ ਆ।
ਅੱਛਾ।
ਆ ਦੇਖੋ ਕਿੰਨੇ ਪੇਜ ਆ ਇਹਦੇ।
ਹਾਂ ਹਾਂ, ਸਾਰੇ ਉਹੀ ਹੈ।
ਆਹ ਦੇਖੋ।
1, 2, 3, 4, 5, 6, 7, 8, 9, 9, 9 ਤੇ 10ਵਾਂ ਉਹ ਨੋਮੀਨੇਸ਼ਨ ਫਾਰਮ। 10 ਸਫਿਆਂ ਦਾ ਤਾਂ ਹੀ ਅਨੁਲੱਗ ਹੀ ਹੈ।
ਇਹ ਭਰਨਾ ਪਊ, ਮਤਲਬ ਹਰੇਕ ਨੂੰ ਭਰਨਾ ਪੈਣਾ ਹੈ ਨਾ।
ਜਿਹਦਾ 1% ਵੀ ਕੋਈ ਫਾਇਦਾ ਨਹੀਂ। ਹੁਣ ਤੁਸੀਂ ਦੇਖੋ, ਆਪਾਂ ਜਿਵੇਂ ਤੁਸੀਂ ਸਪੋਜ਼ ਕੀਤਾ ਵੀ ਇਹ ਜੀ ਖਰਚੇ ਖੁਰਚੇ ਬਾਰੇ ਲੋਕਾਂ ਨੂੰ ਪਤਾ ਲੱਗੇ ਵੀ ਸਾਡਾ ਪੰਚਾਇਤ ਮੈਂਬਰ ਪੰਚਾਇਤ ਜਾਂ ਸਰਪੰਚ ਕਿੰਨਾ ਕੁ ਅਮੀਰ ਹੋ ਗਿਆ ਸਰਪੰਚ ਬਣ ਕੇ। ਇਹ ਆਹਦੀ ਜਿਹੜੀ ਹੈਗੀ ਹੈ ਕੁਆਲੀਫਿਕੇਸ਼ਨ, ਕਿੱਥੋਂ ਤੁਸੀਂ ਕੀ ਪਾਸ ਕੀਤਾ, ਇਹਦੀ ਤਾਂ ਬਿਨਾਂ ਮਤਲਬ ਕੋਈ ਹੈ ਹੀ ਨਹੀਂ ਮਤਲਬ। ਇਹ ਕੋਈ ਕੁਆਲੀਫਿਕੇਸ਼ਨ ਤਾਂ ਨਹੀਂ, ਬੰਦਾ ਕਰਪਸ਼ਨ ਨਾ ਕਰ।
ਇਹ ਵੀ ਹੈ ਵੀ ITR last ਤੁਸੀਂ ਕਿਹੜੀ ਭਰੀ ਸੀ, ਇਨਕਮ ਟੈਕਸ ਰਿਟਰਨ, ਉਹ ਵੀ
ਟੈਕਸ ਉਹਦੇ ਡਿਟੇਲ ਹੈ ਕਿ ਡੀਬੈਂਚਰ ਸਾਨੂੰ ਨਹੀਂ ਪਤਾ ਡੀਬੈਂਚਰ ਕਿਹਨੂੰ ਕਹਿੰਦੇ ਆ।
<laughs> ਉਹਦਾ ਜਿਹੜੇ ਸ਼ੇਅਰ ਤੇ ਉਹ ਸਟਾਕ ਦੇ ਤੁਸੀਂ ਸ਼ੇਅਰ ਕਿੰਨੇ ਖਰੀਦੇ, ਕਿਹੜੇ ਤੋਂ ਕਿਹੜੇ, ਉਹ ਵੀ ਸਾਰਾ ਕੁਝ ਭਰੋਗੇ ਤੁਸੀਂ।
ਤੁਸੀਂ ਕਿਸ ਲੈਵਲ ਦੇ ਇਲੈਕਸ਼ਨ ਆ ਤੇ ਜਾਣਕਾਰੀ ਤੁਸੀਂ ਕਿਸ ਲੈਵਲ ਦੀ ਮੰਗਦੇ ਹੋ?
ਨਹੀਂ, ਪਰ ਉਹ ਤੁਹਾਨੂੰ ਇਹ ਲੱਗਦਾ ਵੀ ਪਿੰਡ ਦਾ ਬੰਦਾ ਜਿਹੜਾ ਹੈ, ਕੋਈ ਪਿੰਡਾਂ ਦੇ ਕੋਈ ਜਿਹੜੇ ਰਹਿਣ ਵਾਲੇ ਵੀ ਉਹ ਇਹ ਮਤਲਬ ਉਹ ਸ਼ੇਅਰ ਖਰੀਦ ਨਹੀਂ ਸਕਦੇ ਜਾਂ ਉਹਦੇ 'ਚ ਜਾ ਨਹੀਂ ਸਕਦੇ ਟ੍ਰੇਡਿੰਗ 'ਚ, ਜਾਂ ITR ਨਹੀਂ ਭਰਦੇ ਜਾਂ ਇਨਕਮ ਟੈਕਸ ਨਹੀਂ ਭਰਦੇ?
ਜਾ ਸਕਦੇ ਆ, ਮਤਲਬ ਹਾਲੇ ਇਹਦਾ ਇੰਨਾ ਚਲਨ ਨਹੀਂ ਹੈ ਲੋਕਾਂ 'ਚ ਵੀ ਹਰੇਕ ਨੂੰ ਪਤਾ ਹੋਵੇ ਇਹ ਕੀ ਚੀਜ਼ ਹੈ। ਹੁਣ ਇਨਕਮ ਟੈਕਸ ਰਿਟਰਨ ਦਾ ਵੀ ਆ ਪਿਛਲੇ 5-7 ਸਾਲ 'ਚ ਹੀ ਥੋੜਾ ਜਿਹਾ ਹੋਇਆ, ਤੇ ਪਹਿਲਾਂ ਤਾਂ ਇਹ ਮੁਲਾਜ਼ਮ ਹੀ ਭਰ ਦਿੰਦੇ ਇਨਕਮ ਟੈਕਸ ਰਿਟਰਨ, ਪਿੰਡ 'ਚ ਕੌਣ ਭਰਦਾ ਸੀ?
ਇਹ 'ਚ ਇੱਕ ਫਿਰ ਬਕਾਇਆ ਪੁੱਛਿਆ ਸਰਕਾਰ, ਟੋਟਲ ਸਰਕਾਰੀ ਬਕਾਇਆ ਕਿੰਨਾ ਤੁਹਾਡੇ। ਇੱਕ ਹੋਰ ਪੁੱਛਿਆ ਕਿ ਤੁਹਾਡੇ ਮੋਬਾਈਲ ਤੇ ਟੈਲੀਫੋਨ ਕੰਪਨੀ ਦੇ ਬਕਾਏ ਕਿੰਨੇ ਆ ਤੁਹਾਡੇ ਖਿਲਾਫ?
ਹਾਂ, ਇਹ ਵੀ ਦੱਸ।
ਉਹ ਫਿਰ ਗੱਲ ਵੀ ਜੇ ਇਹ ਸਰਕਾਰੀ ਕੰਪਨੀ ਦੀ ਗੱਲ ਕਰਦੇ ਆ ਕਿ ਪ੍ਰਾਈਵੇਟ ਦੀ ਕਰਦੇ ਆ, ਇਹ ਵੀ ਨਹੀਂ ਲਿਖਿਆ।
ਇਹ ਵੀ ਨਹੀਂ ਲਿਖਿਆ। ਨਾਲੇ ਅੱਜ ਕੱਲ੍ਹ ਇਹਦੀ ਕੋਈ ਤੁਕ ਨਹੀਂ ਹੈ।
ਤੇ ਜੇ
ਜਦੇ ਫੋਨ ਕੱਟ ਦਿੰਦੇ ਆ।
ਹਾਂ,
ਜੇ ਤੁਹਾਡਾ ਬਿੱਲ ਤੇ ਵੀ ਹੈ, ਹੋਊਗਾ 500 ਤੋਂ 1000 ਰੁਪਈਆ ਕਿਸੇ ਦਾ ਹੋਊਗਾ ਮਹੀਨੇ ਦਾ ਬਿੱਲ, ਹੋਰ ਕਿੰਨਾ ਹੋਊ ਅੱਜ ਕੱਲ੍ਹ ਤਾਂ।
ਨਹੀਂ, ਨਾਲੇ ਜੇ ਪ੍ਰਾਈਵੇਟ ਕੰਪਨੀ ਦੇ ਕਿਸੇ ਦੇ ਬਕਾਏ ਹੈਗੇ ਵੀ ਤਾਂ ਉਹਦਾ ਇਹਦੇ ਤੇ ਮੈਂਬਰੀ ਤੇ ਕੀ ਅਸਰ ਪਊਗਾ?
ਹਾਂ, ਸਰਕਾਰ ਨੇ ਕੀ ਲੈਣਾ?
ਉਹ ਤਾਂ ਉਹਦੇ ਕੰਪਨੀ ਦੇ ਉਹਦੇ ਵਿਚਕਾਰ ਹੈ ਨਾ, ਵੀ ਕੰਪਨੀ ਦੇ ਉਹਦੇ ਵਿਚਕਾਰ ਹੈ, ਉਹ ਨਹੀਂ ਦਿੱਤੇ ਜਾਂ ਕੋਈ ਝਗੜਾ ਵੀ ਹੋ ਸਕਦਾ ਹੋਰ, ਮਤਲਬ ਇਹਨਾਂ ਨੂੰ ਕੀ ਲੋੜ ਹੈ ਇਹਦੀ? ਸਮਝ ਨਹੀਂ, ਮੈਨੂੰ ਤਾਂ ਆਪ ਸਮਝ ਨਹੀਂ ਆਈ ਹੈਂ।
ਜੇ ਤੁਸੀਂ ਇੰਨਾ ਕੁਝ ਮੰਗਣਾ ਹੀ ਹੈ, ਘੱਟੋ ਘੱਟ ਇੱਕ ਮਹੀਨਾ ਪਹਿਲਾਂ ਤਾਂ ਇਹਨੂੰ ਜਾਰੀ ਕਰੋ ਫਾਰਮ ਨੂੰ।
ਹਾਂ, ਪਹਿਲਾਂ ਦਿਓ। ਹਾਂ, ਇਹ ਵੀ ਹੈ।
ਤੁਸੀਂ ਇੱਕ ਦਿਨ ਪਹਿਲਾਂ ਵੀ ਨਹੀਂ ਉਹਨੂੰ ਰਿਲੀਜ਼ ਕਰ ਰਹੇ, ਮੰਗਦੇ ਤੁਸੀਂ ਸਾਰੇ ਖੱਲ ਖੂੰਜੇ ਅਗਲੇ ਦੇ ਫੋਨ
ਫਾਰਮ ਦਾ ਨਹੀਂ, ਆਪਾਂ ਤਾਂ ਇਹ ਉੱਥੋਂ ਲੈ ਲੈ ਕਹਿ ਕੇ ਆ ਗਏ, ਪਰ ਲੋਕਾਂ ਕੋਲ ਤਾਂ ਅਜੇ ਵੀ ਨਹੀਂ ਪਤਾ ਫਾਰਮ।
ਉਹੀ ਹੈ ਨਾ ਕਿ ਅਫੀਸ਼ੀਅਲੀ ਤਾਂ ਇਹਨਾਂ ਨੇ ਰਿਲੀਜ਼ ਨਹੀਂ ਕਰੇ।
ਹਾਂ, ਉਹਨਾਂ ਕੋਲ ਤਾਂ ਅਜੇ ਵੀ ਨਹੀਂ ਹੈਗੇ।
ਦੇਖੋ, ਆਪਾਂ ਇਹ ਗੱਲ ਦੂਜੀ ਕਿ ਇੱਕ ਤਾਂ ਪੰਜਾਬ ਗਵਰਨਮੈਂਟ ਤੇ ਇਲੈਕਸ਼ਨ ਕਮਿਸ਼ਨ ਦੇ ਪਾਰਟ ਤੇ ਤਾਂ ਹੈ ਹੀ ਹੈ, ਜਿਹੜੀ ਜ਼ਿੰਮੇਵਾਰੀ ਆਉਂਦੀ ਹੈ। ਨਾਲ ਜਿਹੜੇ ਸਿਆਸੀ ਪਾਰਟੀਆਂ ਪੰਚਾਇਤਾਂ 'ਚ ਇਹਨਾਂ ਦਾ ਆਧਾਰ ਆ ਵਰਕਰਾਂ ਦਾ, ਉੱਥੋਂ ਉਹਨਾਂ ਨੂੰ ਵਰਕਰ ਮਿਲਣੇ ਆ ਤੇ ਉਹ ਵੀ ਅੱਗੋਂ ਬੋਲ ਨਹੀਂ ਰਹੇ,
ਉਹ ਕੀ ਕਰਦੇ ਆ? ਚੁੱਪ ਕਰ ਰਹੇ ਹੋਏ ਹਨਾ।
ਹਾਂਜੀ ਹਾਂਜੀ।
ਇਹ ਬੜੀ ਚਲੋ ਬੜੀ ਅਜੀਬ ਸਥਿਤੀ ਹੈ।
ਦੇਖੋ ਚੁੱਪ ਵੀ ਕਿੰਨੀ ਹੈ ਕਿ 26 ਸਾਲ ਤੋਂ ਲਗਾਤਾਰ ਚੁੱਪ ਨੇ।
ਹਾਂ ਹਾਂ, ਇਹ ਵੀ ਗੱਲ ਤੇ ਠੀਕ, ਏਦਾਂ ਹੀ ਹੋਈ ਜਾਂਦੀ ਇਲੈਕਸ਼ਨਾਂ ਨਾ, ਹਰ ਵਾਰੀ
ਏਦਾਂ ਹੋ ਜਾਂਦੇ ਆ। ਉਹ ਉਦੋਂ ਰੌਲਾ ਜਿਹਾ ਪੈਂਦਾ 4 ਦਿਨ ਬਸ, ਫੇਰ ਭੁੱਲ ਭੁਲਾ ਹੋ ਜਾਂਦੇ, 5 ਸਾਲ ਤੱਕ ਗੱਲ ਚਲੀ ਜਾਂਦੀ ਹੈ।
ਪਹਿਲਾਂ ਕੋਈ ਨਹੀਂ ਮੁੱਦਾ ਉਠਾਉਂਦਾ ਹੈ ਨਾ ਪਾਰਟੀਆਂ।
ਹਾਂਜੀ ਹਾਂਜੀ।
ਚਲੋ, ਬੜੀ ਅਜੀਬ ਦੇਖੋ ਜਿੰਨੀਆਂ ਅਸੀਂ ਗੱਲਾਂ ਕੀਤੀਆਂ ਇਹਦੇ ਚ ਕਿੰਨੇ ਕਿਹੋ ਜਿਹੀਆਂ ਉਲਝਣਾਂ ਨੇ, ਕਿੰਨੇ ਲੰਬੇ ਫਾਰਮ ਹੈ, ਫਾਰਮ ਅਜੇ ਜਾਰੀ ਵੀ ਨਹੀਂ ਹੋਏ। ਅੱਜ ਦੇਖੋ, ਅੱਜ 26 ਤਰੀਕ ਹੈ, 26 ਸਤੰਬਰ ਹੈ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ, ਤੇ ਕੱਲ 27 ਸਤੰਬਰ ਤੋਂ ਨੋਟੀਫਿਕੇਸ਼ਨ ਹੋਣਾ, 27 ਤੋਂ ਨੋਮੀਨੇਸ਼ਨ ਸ਼ੁਰੂ ਹੋਣੀ ਹੈ।
26 ਸਤੰਬਰ ਵੀ ਅੱਜ ਗਿਆ ਹੁਣ ਤਾਂ
ਸ਼ਾਮ ਦੇ 7 ਵੱਜਣ ਵਾਲੇ ਨੇ ਤੇ ਅਜੇ ਤੱਕ ਫਾਰਮ ਜਿਹੜੇ ਆ ਉਹ ਅਸੀਂ ਵੀ ਕਿਸੇ ਤੋਂ ਕਹਿ ਕੇ ਮੰਗਾਇਆ, ਫਾਰਮ ਦੇਖੇ ਪੜ੍ਹੇ ਆ, ਤੇ ਫਾਰਮ ਕਿੱਥੋਂ ਮਿਲਣਗੇ, ਕਿੱਥੇ ਜਾਣਗੇ, ਕੀ ਕਿਹੋ ਜਿਹੇ ਫਾਰਮ ਹੈ, ਉਹ ਫਿਰ ਪ੍ਰਿੰਟ ਕੱਢਣਾ ਉਹਦਾ ਇਹ ਵੀ ਹੈ। ਫਾਰਮ ਵੈਸੇ ਉਹ ਕਹਿੰਦੇ ਅਸੀਂ ਭੇਜਤੇ ਨੇ ਕਮਿਸ਼ਨ ਨੂੰ, ਮੈਂ ਪੁੱਛਿਆ ਸੀ, ਕਹਿੰਦੇ ਸਾਰਿਆਂ ਨੂੰ ਫਾਰਮ ਦੇ ਕੇ ਦੇਤਾ ਜਿਹਨੇ ਜਿਹਨਾਂ ਨੂੰ ਆਰਓ ਬਣਾਇਆ, ਇਹ ਵੀ ਕਹਿਤਾ ਇਹਨੂੰ।
ਨਹੀਂ ਚਲੋ ਫਾਰਮ ਤਾਂ ਦੇਤੇ ਹੋਣੇ, ਪਰ ਲੋਕਾਂ ਨੂੰ ਕੀ ਪਤਾ, ਲੋਕਾਂ ਦਾ ਕੱਲ ਨੂੰ ਮੈਂ ਕਹਿੰਦਾ ਆਪਾਂ ਦਾਅਵੇ ਨਾਲ ਕਹਿੰਦੇ ਵੀ ਕੱਲ ਨੂੰ ਇੱਕ ਵੀ ਨੋਮੀਨੇਸ਼ਨ ਨਹੀਂ ਹੋ ਸਕਦੀ ਪਹਿਲੇ ਦਿਨ, ਪਹਿਲੇ ਦਿਨ ਵੀ ਦੂਜੇ ਦਿਨ ਵੀ ਨਹੀਂ ਹੋ।
ਕਮਿਸ਼ਨ ਕਹਿ ਰਿਹਾ ਸੀ, ਡਿਪਟੀ ਕਮਿਸ਼ਨਰ ਨੂੰ ਕਿਹਾ ਵੀ ਉਹ ਪਬਲਿਸਾਈਜ਼ ਕਰਨ, ਉਹ ਦੱਸਣ ਲੋਕਾਂ ਨੂੰ ਵੀ ਇਹ ਕਿੱਥੇ ਮਿਲਣਗੇ ਫਾਰਮ, ਕਿੱਥੇ ਰਿਟਰਨਿੰਗ ਆਰਓ ਬੈਠਾ ਕਿੱਥੇ, ਇਹ ਵੀ ਡੀਸੀਆਂ ਦੀ ਜ਼ਿੰਮੇਵਾਰੀ ਹੈ ਇਹ।
ਨਹੀਂ, ਡੀਸੀਆਂ ਦੀ ਜ਼ਿੰਮੇਵਾਰੀ ਨਹੀਂ, ਉਹੀ ਤੁਸੀਂ 10 ਦਿਨ ਪਹਿਲਾਂ ਲਾਉਂਦੇ, 20 ਦਿਨ ਮਹੀਨਾ ਤੁਹਾਡੇ ਕੋਲ ਇੰਨਾ ਟਾਈਮ ਸੀਗਾ।
ਹਾਂ, ਉਹ ਪਹਿਲਾਂ
ਨਾਲੇ ਦੇਖੋ ਅੱਜ ਕੱਲ੍ਹ ਦੇ ਟੈਕਨੋਲੋਜੀ ਯੁੱਗ ਦੇ ਵਿੱਚ ਵੈਬਸਾਈਟਾਂ ਕਾਹਦੇ ਵਾਸਤੇ ਆ?
ਹਾਂ, ਕਾਹਦੇ ਵਾਸਤੇ? ਠੀਕ ਹੈ। ਚਲੋ ਇਹ ਜੀ ਸਾਰੇ ਸਵਾਲ ਅਜੇ ਖੜੇ ਨੇ, ਅਸੀਂ ਇਹ ਸਵਾਲਾਂ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਚੋਣ ਕਮਿਸ਼ਨ।
ਇੱਕ ਹੋਰ ਗੱਲ ਦੇਖੋ, ਜਿਹੜੀਆਂ ਵੋਟਰ ਲਿਸਟਾਂ ਨਹੀਂ ਜਾਰੀ ਹੋਈਆਂ।
ਅੱਛਾ।
ਵੋਟਰ ਲਿਸਟਾਂ 'ਚ ਉਹ ਕਿੱਡੀਆਂ ਜ਼ਰੂਰੀ ਨੇ, ਬੰਦੇ ਨੇ ਆਪਣਾ ਵੋਟਰ ਲਿਸਟ ਸੀਰੀਅਲ ਨੰਬਰ ਭਰਨਾ ਉੱਥੇ।
ਉਹ ਕਿੱਥੇ, ਉਹ ਕਿਵੇਂ ਜਾਰੀ ਹੋਣੀ, ਉਹ ਨਹੀਂ ਅਜੇ ਨਹੀਂ ਮਿਲੀਆਂ ਨਹੀਂ।
ਉਹ ਮਿਲੀਆਂ ਨੇ। ਹੁਣ ਦੇਖੋ, ਜਿਹੜੀਆਂ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਉੱਥੇ ਤਾਂ ਚਲੋ ਆਪਾਂ ਵੋਟ ਪਾਉਣੀ ਹੁੰਦੀ ਆ, ਜਿਨ੍ਹਾਂ ਨੇ ਫਾਰਮ ਭਰਨੇ ਉਹਨਾਂ ਨੂੰ ਮਿਲ ਜਾਂਦੀ ਹੈ, ਪਰ ਉਹਨਾਂ ਦੀ ਵੈਬਸਾਈਟ ਤੇ ਸਾਰਾ ਕੁਝ ਪਿਆ, ਵੋਟਰ ਲਿਸਟ ਪਈ ਹੈ ਕੱਲੇ ਕੱਲੇ ਪੋਲਿੰਗ ਬੂਥ ਦੀ,
ਉਹ ਉਹਨਾਂ ਦੇ ਸਾਰਾ ਕੁਝ ਉੱਥੇ ਪਿਆ।
ਹਾਂ, ਇੱਥੇ ਹੁਣ ਮੈਂ ਚਲੋ ਜਿਹੜੀ ਉਹ ਲਿਸਟ ਆ ਵੱਖਰੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵਾਲੀ, ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀ ਹੈ ਚਾਹੇ ਸੇਮ ਆ, ਪਰ ਸੀਰੀਅਲ ਨੰਬਰ, ਬੂਥ ਨੰਬਰ
ਨਹੀਂ, ਪਰ ਇਹਨਾਂ ਨੇ ਕਿਹਾ ਵੋਟਰ ਲਿਸਟ ਵੱਖਰੀ ਹੈ, ਇਹਨਾਂ ਨੇ ਆਪ ਕਿਹਾ ਨਾ, ਕਮਿਸ਼ਨ ਨੇ ਕੱਲ ਪ੍ਰੈਸ ਕਾਨਫਰੰਸ ਵੀ ਕਿਹਾ ਵੀ ਇਹ ਵੋਟਰ ਲਿਸਟ ਵੱਖਰੀ ਹੈ, ਨੋਟੀਫਾਈ ਵੱਖਰੀ ਹੋਈ ਹੈ।
ਵੱਖਰੀ ਹੈ। ਤਾਂ ਉਹ ਕਿੱਥੋਂ ਮਿਲੂਗਾ ਉਹ ਕੋਈ ਪਤਾ ਨਹੀਂ।
ਇਹ ਵੀ ਸਵਾਲ ਨੇ, ਬੜੇ ਸਵਾਲ ਨੇ। ਦੇਖੋ ਜੀ, ਇਹ ਸਾਰੇ ਸਵਾਲ ਖੜੇ ਨੇ ਤੇ ਕੱਲ ਨੋਮੀਨੇਸ਼ਨ ਸ਼ੁਰੂ ਹੈ ਤੇ ਕੋਸ਼ਿਸ਼ ਕਰਾਂਗੇ ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕਮਿਸ਼ਨ ਤੋਂ ਜਾਂ ਕੰਸਰਨ ਡੀਸੀ ਜਿਹੜੇ ਹੈਗੇ ਨੇ ਉਹਨਾਂ ਤੋਂ।
ਹਾਂ, ਦੇਖੋ ਇੱਕ ਗੱਲ ਹੋਰ ਹੈ, ਹੁਣ ਜਿਹੜਾ ਬੰਦਾ ਆਪ ਖੁਦ ਫਾਰਮ ਭਰਦਾ ਪੰਚੀ ਲਈ, ਜਿਸ ਵਾਰਡ ਚੋਂ ਭਰਦਾ ਉਸ ਵਾਰਡ ਦੀ ਲਿਸਟ ਚਾਹੀਦੀ ਹੈ, ਤੇ ਜਿਹਨੇ ਉਹਨੂੰ ਪ੍ਰਪੋਜ਼ ਕਰਨਾ ਉਹ ਵੀ ਸੇਮ ਵਾਰਡ ਦਾ ਬੰਦਾ ਹੋਣਾ ਚਾਹੀਦਾ, ਉਹਦਾ ਵੋਟਰ ਨੰਬਰ ਚਾਹੀਦਾ, ਜਿਹੜਾ ਉਹਨੂੰ ਸੈਕਿੰਡ ਕਰਦਾ, ਤਾਇਦ ਕਰਦਾ, ਉਹਦਾ ਵੋਟਰ ਨੰਬਰ ਵੀ ਹੋਣਾ ਚਾਹੀਦਾ।
ਹਾਂ, ਹਾਂ, ਉਹ ਵੀ ਹੋਣਾ ਚਾਹੀਦਾ।
ਬੰਦੇ ਨੇ ਹੁਣ ਉਹ ਵੀ ਤਾਂ ਦੇਖਣਾ ਨਾ ਮੈਂ ਕਿਹਨੂੰ ਕਿਹਨੂੰ ਨਾਲ ਲੈ ਕੇ ਜਾਣਾ।
ਹਾਂ, ਇਹ ਸਾਰਾ ਥੋੜਾ ਮਤਲਬ ਪਹਿਲਾਂ ਹੋਣਾ ਚਾਹੀਦਾ ਸੀ ਸਾਰਾ ਕੁਝ।
ਤੇ ਇਲੈਕਸ਼ਨ ਕਮਿਸ਼ਨ ਰੂਲਸ ਦੇ ਮੁਤਾਬਕ ਕਿਸੇ ਦਾ ਨੋਮੀਨੇਸ਼ਨ ਪੇਪਰ ਕੋਈ ਵੀ ਉੱਥੇ ਜਾ ਕੇ ਜਮ੍ਹਾਂ ਕਰਾ ਸਕਦਾ, ਇਹ ਨਹੀਂ ਦੱਸਦੇ।
ਹਾਂ, ਅੱਛਾ।
ਹੁਣ ਉੱਥੇ ਔਰਤਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉੱਥੇ ਧੁੱਪ 'ਚ ਸੜਦੀਆਂ ਨੇ, ਉੱਥੇ ਕੋਈ ਪਾਣੀ ਦਾ ਇੰਤਜ਼ਾਮ।
ਅੱਛਾ, ਅੱਛਾ, ਰੂਲ ਜਵਾਬ ਕੋਈ ਵੀ ਕਰਾ ਸਕਦਾ ਦੂਜਾ ਬੰਦਾ ਜਾ ਕੇ,
ਹਾਂ, ਉਹ ਸਾਈਨ ਉਹਦੇ ਹੋਣੇ ਚਾਹੀਦੇ ਆ, ਸਬਮਿਟ ਕੋਈ ਵੀ ਕਰਾ ਸਕਦਾ,
ਸਾਈਨ ਚਾਹੀਦੇ ਆ। ਅੱਛਾ, ਪਰ ਇਹ ਦੱਸਿਆ ਨਹੀਂ ਜਾਂਦਾ।
ਦੱਸਿਆ ਨਹੀਂ ਜਾਂਦਾ।
ਚਲੋ ਜੀ, ਬਹੁਤ ਕੁਛ ਹੈ। ਅਸੀਂ ਚਲੋ ਉਹਨਾਂ ਨੇ ਤਾਂ ਨਹੀਂ ਦੱਸਿਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਜਾਣਕਾਰੀ ਦੇਣ ਦੀ। ਇਹਨਾਂ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ, ਅਸੀਂ ਵੀ ਦੇ ਰਹੇ ਹਾਂ। ਤੇ ਅਸੀਂ ਤਾਂ ਘੱਟੋ ਘੱਟ ਦੇਖੋ ਜੀ, ਉਹਨਾਂ ਨੇ ਤਾਂ ਨਹੀਂ ਪਾਏ, ਅਸੀਂ ਆਪਣੀ ਵੈਬਸਾਈਟ ਤੇ ਅੱਜ ਫਾਰਮ ਪਾ ਦੇਣੇ ਆ, ਪਾ ਦੇਣੇ ਆ ਵੀ ਆਹ ਫਾਰਮ ਹੈ, ਆਹ ਐਫੀਡੇਵਿਟ ਹੈ, ਉਹਨਾਂ ਨੇ ਨਹੀਂ ਪਾਏ, ਆਪਾਂ ਪਾ ਦੇਣੇ ਆ।
ਠੀਕ ਹੈ ਜੀ। ਅੱਛਾ, ਇਹ ਜਦੋਂ ਤੁਸੀਂ 2003 ਚ ਖਬਰ ਲਾਈ ਹੈ ਨਾ, ਉੱਥੇ ਪਤਾ ਨਹੀਂ ਕਿਹਨੇ ਗੱਲ ਚਲਾਤੀ ਕਚਹਿਰੀਆਂ ਦੇ ਵਿੱਚ ਬਈ ਪੰਚ ਦੀ ਨੀਲੀ ਫਾਈਲ ਹੋਊਗੀ ਤੇ ਸਰਪੰਚ ਦੀ ਗੁਲਾਬੀ ਫਾਈਲ ਹੋਊਗੀ।
ਹਾਂ, ਹਾਂ,
ਇਹ ਪਹਿਲਾਂ ਨਹੀਂ ਦੱਸਦੇ, ਉੱਥੇ ਗੁਲਾਬੀ ਫਾਈਲਾਂ ਨੀਲੀਆਂ ਫਾਈਲਾਂ ਲੋਕ ਲੱਭਦੇ ਫਿਰਦੇ ਆ। ਇਹੋ ਜਿਹਾ ਕੁਛ ਜੇ ਕੋਈ ਹੈ ਤਾਂ ਉਹ ਪਹਿਲਾਂ ਦੱਸੋ ਤੁਸੀਂ
ਹੂੰ, ਹਾਂ, ਪਹਿਲਾਂ ਦੱਸਣਾ ਚਾਹੀਦਾ।
ਵੀ ਉਹ ਫਾਈਲ ਕਵਰ ਚ ਚਾਹੀਦਾ ਜਾਂ ਵੈਸੇ ਹੀ ਜਾ ਕੇ ਫਾਰਮ ਫੜਾ ਸਕਦੇ ਆ, ਇਹ ਵੀ ਨਹੀਂ ਦੱਸਿਆ।
ਚਲੋ ਅਸੀਂ ਚਲੋ ਉਹਨਾਂ ਨੇ ਤਾਂ ਦੱਸਿਆ, ਪਰ ਬੜੇ ਮਸਲੇ, ਅਸੀਂ ਕੋਸ਼ਿਸ਼ ਕਰਾਂਗੇ ਆਪਣੀ ਵੈਬਸਾਈਟ ਰਾਹੀਂ ਪੰਜਾਬੀ, ਅੰਗਰੇਜ਼ੀ, ਹਿੰਦੀ ਜਿਹਦਾ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਮਿਹਰਬਾਨੀ। ਇਸੇ ਚੋਣਾਂ ਦੇ ਮਸਲੇ ਤੇ ਆਪਾਂ ਫੇਰ ਕਰਦੇ ਰਵਾਂਗੇ ਇਹੋ ਜਿਹੇ ਮਸਲਿਆਂ ਤੇ ਹੋਰ ਵੀ, ਤੇ ਜਾਣਕਾਰੀ ਵੀ ਦਿੰਦੇ ਰਵਾਂਗੇ ਲੋਕਾਂ ਨੂੰ। ਬਹੁਤ
ਅੱਛਾ, ਇੱਕ ਹੋਰ ਤੁਹਾਨੂੰ ਦੱਸਦੇ ਹਾਂ, ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਨੋਮੀਨੇਸ਼ਨ ਫਾਰਮ ਹੈਗਾ, ਪਰ ਉਹ ਮਿਊਨਿਸਪੈਲਿਟੀਜ਼ ਦਾ,
ਅੱਛਾ,
ਉਹ ਵੀ ਅੰਗਰੇਜ਼ੀ ਚ, ਪੰਚਾਇਤਾਂ ਵਾਲਾ ਹੈ ਨਹੀਂ।
ਹੈ ਨਹੀਂ ਪੰਚਾਇਤ ਵਾਲਾ, ਪਰ ਇਹ ਫਾਰਮ ਤਾਂ ਪੰਜਾਬੀ ਦਾ ਜਿਹੜਾ ਆਪਾਂ ਇਹਨਾਂ ਨੇ ਹੁਣ ਛਪਵਾਇਆ ਜਾ ਰਿਹਾ, ਪੰਜਾਬੀ 'ਚ ਹੈਗਾ।
ਪੰਚਾਇਤਾਂ ਹਾਂ, ਇਹ ਵੈਬਸਾਈਟ ਤੇ ਨਹੀਂ ਮੈਂ ਗੱਲ ਕਰਦਾ, ਜਿਹੜਾ ਵੈਬਸਾਈਟ ਤੇ ਅਵੇਲੇਬਲ।
ਚਲੋ ਠੀਕ ਹੈ, ਚਲੋ, ਬਹੁਤ ਮਿਹਰਬਾਨੀ, ਕਾਫੀ ਹੁਣ ਲੰਬਾ ਹੋ ਰਿਹਾ ਆਪਣਾ।
ਹਾਂਜੀ, ਹਾਂਜੀ।
ਬਹੁਤ ਅੱਛੀ ਜਾਣਕਾਰੀ ਜਿਹੜੀ ਹੈ, ਕੁਐਸਚਨ ਜਾਣਕਾਰੀ ਨਾਲੋਂ ਸਵਾਲ ਜ਼ਿਆਦਾ ਆਪਾਂ ਖੜ੍ਹੇ ਕੀਤੇ ਨੇ।
ਹਾਂਜੀ, ਹਾਂਜੀ।
ਇਹ ਵੀ ਇਹਨਾਂ ਦੀ ਓਪੀਨੀਅਨ ਹੈ ਵੀ ਇਹ ਜਿਹੜਾ ਬਹੁਤ ਫਾਲਤੂ ਦੇ ਸਵਾਲ, ਫਾਲਤੂ ਦੀ ਅਟੈਚਮੈਂਟ, ਜਾਣਕਾਰੀ ਇਕੱਠੀ ਕਰਨ ਦੀ ਇਹਨਾਂ ਦਾ ਓਪੀਨੀਅਨ ਹੈ।
ਮੈਂ ਇਹਨਾਂ ਤੋਂ ਇਹ ਵੀ ਪੁੱਛ ਲਈਏ ਵੀ ਸੋਨੇ ਦੀ ਇੱਟ, ਚਾਂਦੀ ਦੀ ਇੱਟ ਪੁੱਛੀ ਹੈ, ਕੀ ਕੋਈ ਰੱਖ ਸਕਦਾ ਸੋਨੇ ਦੀ ਇੱਟ ਘਰੇ?
ਚਲੋ ਜੀ, ਰੱਖਦੇ ਵੀ ਹੋਣੇ ਆ, ਪਰ ਇਹ ਤਾਂ ਠੀਕ ਹੈ, ਇਹ ਵੀ ਠੀਕ ਹੈ। ਓਕੇ ਜੀ, ਮਿਹਰਬਾਨੀ, ਸ਼ੁਕਰੀਆ।
ਈਵਨ ਕਿ ਕੋਈ ਸ਼ਾਇਦ ਬਿਸਕੁਟ ਵੀ ਨਹੀਂ ਰੱਖ ਸਕਦਾ। ਹਾਂਜੀ।
ਚਲੋ, ਠੀਕ ਹੈ ਜੀ, ਸ਼ਿਓਰ, ਮਿਹਰਬਾਨੀ।
ਓਕੇ, ਸਤਿ ਸ਼੍ਰੀ ਅਕਾਲ।